ਹਾਂਜੀ ਬਾਬਾ, ਅੱਜ ਰਣੀਆ ਗੁਰੂ ਰਵਿਦਾਸ ਭਵਨ ਵਿਖੇ ਗੁਰੂ ਮਹਾਰਾਜ ਦੇ ਜਿਹੜੇ ਸਮਾਗਮ ਚੱਲ ਰਹੇ, ਉਸ ਬਾਰੇ ਜਾਣਕਾਰੀ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਹੀ ਸੰਗਤਾਂ ਉਹਨਾਂ ਨੂੰ ਵਧਾਈ ਦੇਣਾ ਚਾਹਾਂਗਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਸ੍ਰੀ ਗੁਰੂ ਰਵਿਦਾਸ ਭਵਨ ਪਿੰਡ ਰਣੀਆਂ ਦੀ ਪੂਰੀ ਸੰਗਤ ਨੇ ਅਤੇ ਇੱਥੋਂ ਦੀ ਕਮੇਟੀ ਨੇ ਪਿਛਲੇ ਕਾਫੀ ਦਿਨਾਂ ਤੋਂ, ਮੇਰਾ ਖਿਆਲ ਹੈ ਕਿ 30 ਜਨਵਰੀ ਤੋਂ ਲੈ ਕੇ ਹੁਣ ਤੱਕ, ਪਹਿਲਾਂ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਸੰਗਤਾਂ ਨੂੰ ਇਕੱਤਰ ਕਰਕੇ ਤੇ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਆਪਣੀ ਝੋਲੀ ਦੇ ਵਿੱਚ ਪਵਾਈਆਂ ਨੇ। ਉਸ ਤੋਂ ਬਾਅਦ ਲਗਾਤਾਰ ਇਹਨਾਂ ਨੇ ਜਿਹੜੇ ਸਮਾਗਮ ਚੱਲੇ ਨੇ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ, ਉਹਦੇ ਵਿੱਚ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਸਾਡੀ ਜੀਵਨ ਜਾਚ ਹੈ, ਉਹ ਸਾਰੀਆਂ ਸੰਗਤਾਂ ਦੇ ਵਿੱਚ ਗੁਰੂ ਦਾ ਉਪਦੇਸ਼ ਪਹੁੰਚਾਉਣਾ ਕੀਤਾ ਹੈ। ਤੇ ਅੱਜ ਸਤਿਗੁਰਾਂ ਦੀ ਰਹਿਮਤ ਦੇ ਸਦਕਾ ਸ਼੍ਰੀ ਗੁਰੂ ਰਵਿਦਾਸ ਭਵਨ ਉੱਥੇ ਸਮਾਗਮ ਰਚੇ ਗਏ ਨੇ, ਜਿਨ੍ਹਾਂ ਦੇ ਵਿੱਚ ਮਹਾਨ ਪੰਥ ਦੇ ਜਿਹੜੇ ਕੀਰਤਨੀ ਜਥੇ ਨੇ, ਕਥਾਵਾਚਕ ਨੇ, ਉਹਨਾਂ ਨੇ ਆ ਕੇ ਹਾਜ਼ਰੀ ਭਰ ਕੇ ਤੇ ਗੁਰੂ ਦੀਆਂ ਸਿੱਖਿਆਵਾਂ ਦਾ ਜਿਹੜਾ ਇਹ ਚਾਨਣਾ ਪੂਰੀਆਂ ਸੰਗਤਾਂ ਦੇ ਵਿੱਚ ਬਖੇਰਨਾ ਕੀਤਾ ਹੈ। ਤੇ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਪੂਰੀ ਪ੍ਰਬੰਧਕ ਕਮੇਟੀ ਜਿਹੜੀ ਹੈ ਪਿਛਲੇ ਸਾਲਾਂ ਦੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਸਾਰੇ ਜਿਹੜੇ ਸਮਾਗਮ ਨੇ ਮਨਾਉਂਦੇ ਰਹਿਣਗੇ ਤੇ ਗੁਰੂ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਲੈਂਦੇ ਰਹਿਣਗੇ।
ਬਾਬਾ, ਅੱਜ ਦੇ ਸ਼ੁਭ ਦਿਹਾੜੇ ਤੇ ਸੰਗਤਾਂ ਨੂੰ ਕੀ ਆਦੇਸ਼ ਦੇਣਾ ਚਾਹੁੰਦੇ ਜੀ?
ਅੱਜ ਦੇ ਸ਼ੁਭ ਦਿਹਾੜੇ ਤੇ ਕਿਉਂਕਿ ਸਤਿਗੁਰਾਂ ਦਾ ਜਿਹੜਾ ਉਪਦੇਸ਼ ਹੈ ਨਾ ਕਿ ਸਭੇ ਸਾਂਝੀਵਾਲ ਦਸਾਇਨ ਕੋਇ ਨਾ ਦਿਸੈ ਬਾਹਰਾ ਜੀਉ, ਸਾਰੇ ਇੱਕ ਨੇ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕਿਸੇ ਦੀ ਜਾਤ ਵੱਡੀ ਨਹੀਂ, ਕਿਸੇ ਦੀ ਛੋਟੀ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਕਿਉਂਕਿ ਜਿਨ੍ਹਾਂ ਦੀ ਜਿਹੜੀ ਵੱਡੀ ਜਾਤ ਵਾਲੇ ਹੋ ਕੇ ਵੀ ਜਿਹੜੇ ਅਖਵਾਉਂਦੇ ਨੇ, ਕਿਉਂਕਿ ਉਸ ਅਕਾਲ ਪੁਰਖ ਨੇ ਸਾਨੂੰ ਇੱਕੋ ਜਿਹੇ ਬਣਾ ਕੇ ਇਸ ਧਰਤੀ ਤੇ ਭੇਜਿਆ ਹੈ। ਤੇ ਜਿਹੜੇ ਆਪਣੇ ਆਪ ਨੂੰ ਵੱਡੀ ਜਾਤ ਦੇ ਅਖਵਾਉਂਦੇ ਨੇ ਨਾ, ਤੇ ਜਿਹੜੇ ਨਾਮ ਨਹੀਂ ਜਪਦੇ, ਅਸਲ 'ਚ ਉਹ ਨਿੱਕੀ ਜਾਤ ਵਾਲੇ ਨੇ, ਤੇ ਜਿਹੜੇ ਨਾਮ ਜਪਦੇ ਨੇ, ਗੁਰੂ ਦਾ ਕਹਿਣਾ ਮੰਨਦੇ ਨੇ, ਉਪਦੇਸ਼ ਸੁਣਦੇ ਨੇ, ਉਹ ਵੱਡੀ ਜਾਤ ਵਾਲੇ ਨੇ।
ਧੰਨਵਾਦ ਜੀ।
ਹਾਂਜੀ, ਤੇ ਜੈ ਗੁਰੂ ਦੇਵ, ਜੈ ਗੁਰੂ ਰਵਿਦਾਸ। ਅੱਜ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਰਣੀਆਂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਗਿਆ ਵਾ ਤੇ ਇੱਥੇ ਬਹੁਤ ਸਾਰੇ ਸੰਗਤਾਂ ਦਾ ਇਕੱਠ ਹੋਇਆ ਤੇ ਬਹੁਤ ਸਾਰੇ ਲੋਕਾਂ ਨੇ ਆਪਣੇ ਮਤਲਬ ਸਮੇਂ ਅਨੁਸਾਰ ਉਹਨਾਂ ਦੀਆਂ ਸਿੱਖਿਆਵਾਂ ਨੂੰ ਦੱਸਿਆ, ਸਿੱਖਿਆਵਾਂ ਬਾਰੇ ਦੱਸਿਆ। ਸਿੱਖਿਆਵਾਂ ਉਹਨਾਂ ਦੀਆਂ ਇੱਕੋ ਹੀ ਆ ਵੀ ਕੋਈ ਕਿਸੇ ਦੀ ਜਾਤ ਨਹੀਂ, ਕੋਈ ਨੀਵਾਂ ਨਹੀਂ, ਕੋਈ ਉੱਚਾ ਨਹੀਂ। ਜਿਹੜਾ ਮਨ ਦਾ ਸਾਫ਼ ਆ, ਉਹੀ ਬੰਦਾ ਜਿਹੜਾ ਵਾ ਅਸਲ 'ਚ ਪਰਮਾਤਮਾ ਦੇ ਨਾਲ ਨਾਮ ਵਿੱਚ ਜੜਿਆ ਜਾਏਗਾ ਤੇ ਉਹਦੀ ਮਾਨਤਾ ਜਿਹੜੀ ਆ ਮੰਨੀ ਜਾਣੀ ਆ। ਜਿਹੜਾ ਪੈਸੇ ਦੇ ਘੱਟ ਕਰਕੇ, ਉੱਚੀ ਜਾਤ ਦੇ ਕਰਕੇ ਪਰਮਾਤਮਾ ਨੂੰ ਮੰਨਦਾ ਨਹੀਂ, ਤੇ ਉਹ ਉਹਦੇ ਨੂੰ ਸਭ ਤੋਂ ਨੀਵਾਂ ਹੋਰ ਕੋਈ ਹੋ ਹੀ ਨਹੀਂ ਸਕਦਾ। ਮੈਂ ਸਾਰੇ ਸੰਗਤਾਂ ਨੂੰ ਅੱਜ ਦੇ ਦਿਨ ਤੇ ਵਧਾਈ ਦਿੰਦਾ ਤੇ ਇਹੋ ਹੀ ਗੱਲ ਕਹੀ ਸਮਝਣਾ, ਇਹੋ ਗੱਲ ਦਾ ਸੁਨੇਹਾ ਦਿੰਦਾ ਕਿ ਹਰ ਤਰ੍ਹਾਂ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਹਰ ਸੰਗਤਾਂ ਸਾਰੀਆਂ ਰਲ ਮਿਲ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਗੁਰੂ ਘਰ ਦਾ ਜਿਹੜਾ ਗੁਰਪੁਰਬ ਆ ਖੁਸ਼ੀਆਂ ਨਾਲ ਮਨਾਉਣ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਹਾਂਜੀ ਬਾਬਾ ਜੀ।
ਜੈ ਗੁਰਦੇਵ, ਜੈ ਗੁਰੂ ਰਵਿਦਾਸ। ਸਭ ਤੋਂ ਪਹਿਲਾਂ ਤੇ ਮੈਂ ਆਪਣੇ ਵੱਲੋਂ, ਆਪਣੀ ਰਵਿਦਾਸ ਕਮੇਟੀ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਜੀ। ਸਾਡੀ ਸੰਗਤ ਜੋ ਹੈ ਬਹੁਤ ਮਿਹਨਤੀ ਹੈ। 30 ਜਨਵਰੀ ਤੋਂ ਸ਼ੁਰੂ ਕੀਤੀ ਇਹਨਾਂ ਨੇ ਪ੍ਰਭਾਤ ਫੇਰੀ ਗੁਰੂ ਸਾਹਿਬ ਦੇ ਸੰਬੰਧ 'ਚ, ਤੇ ਅੱਜ 24 ਤਰੀਕ ਹੋ ਗਈ ਹੈ। 24 ਨੂੰ ਅੱਜ ਗੁਰਪੁਰਬ ਦੇ ਭੋਗ ਪਾਏ ਗਏ ਨੇ। ਸਾਰੀਆਂ ਸੰਗਤਾਂ 'ਚ ਬਹੁਤ ਉਤਸ਼ਾਹ, ਬੜੀ ਸ਼ਰਧਾ ਔਰ ਪ੍ਰੇਮ ਭਾਵਨਾ ਦੇ ਨਾਲ ਇਹ ਗੁਰਪੁਰਬ ਮਨਾਇਆ ਗਿਆ। ਸੋ ਮੈਂ ਆਈਆਂ ਹੋਈਆਂ ਸੰਗਤਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਵਧਾਈ ਦਿੰਦਾ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਜੈ ਸਤਿਗੁਰੂ ਰਵਿਦਾਸ। ਅੱਜ ਦਾ ਦਿਹਾੜਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਦਿਹਾੜਾ 647ਵਾਂ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਔਰ ਬਹੁਤ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਅਤੇ ਪਿਆਰ ਦੇ ਨਾਲ ਪਹੁੰਚੀਆਂ ਔਰ ਕੀਰਤਨੀ ਜਥੇ ਬਹੁਤ ਹੀ ਵਿਸਤਾਰ ਦੇ ਨਾਲ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਇਤਿਹਾਸ ਜਿਹੜਾ ਉਹ ਰਚਿਆ, ਸੁਣਾਇਆ ਔਰ ਬਹੁਤ ਹੀ ਆਨੰਦ ਮਾਣਿਆ ਸਾਰੀਆਂ ਸੰਗਤਾਂ ਨੇ। ਤੇ ਸਾਰਿਆਂ ਦਾ ਮੈਂ ਆਪਣੇ ਆਈ ਹੋਈ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਤੇ ਸਾਰੇ ਸੰਗਤ ਦੇ ਚਰਨਾਂ ਵਿੱਚ ਕੋਟ ਕੋਟ ਪ੍ਰਣਾਮ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕੁਝ ਵੱਡੇ ਪੈਮਾਨੇ ਦੇ ਵਿੱਚ ਜਿਹੜਾ ਇਹ ਗੁਰਪੁਰਬ ਆ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ, ਉਹ ਮਨਾਉਣ ਦਾ ਉਪਰਾਲਾ ਕਰਾਂਗੇ। ਬਾਕੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਤਸੰਗ ਆ ਉਹ 17 ਮਾਰਚ ਨੂੰ ਨਹਿਰ ਕੰਢੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਹੋਏਗਾ। ਸਾਰੀਆਂ ਹੀ ਸੰਗਤਾਂ ਨੂੰ ਮੇਰੇ ਵੱਲੋਂ, ਦਾਸ ਵੱਲੋਂ ਬੇਨਤੀ ਆ ਕਿ ਸਾਰੇ ਹੀ ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਗੁਰਦੀਪ ਗਿਰੀ ਜੀ ਮਹਾਰਾਜ ਦਾ ਜਿਹੜਾ ਪ੍ਰਵਚਨ ਨੇ ਉਹ ਸੁਣਨ ਦੀ ਕਿਰਪਾਲਤਾ ਕਰਨ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।